ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ, ਬਹੁਤ ਵੱਡਾ blast ਹੋਇਆ ਹੈ ਘਰ ਦੇ ਵਿੱਚ। ਤਸਵੀਰਾਂ Live Bharat ਤੇ ਤੁਸੀਂ ਵੇਖ ਸਕਦੇ ਹੋ ਕਿ ਇਹ blast ਇੰਨਾ ਖਤਰਨਾਕ ਸੀ ਕਿ ਪੰਜ ਕਿਲੋਮੀਟਰ ਤੱਕ ਦੀ ਦੂਰੀ ਦੇ ਵਿੱਚ ਵੀ ਜਿਹੜਾ ਇਸ blast ਦਾ ਧਮਾਕਾ ਹੈ, ਜਿਹੜੀਆਂ ਘਰ ਦੀਆਂ ਕੰਧਾਂ ਨੇ ਉਹ ਕੰਬ ਉੱਠੀਆਂ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਹੈ ਕਿ ਘਰ ਦੇ ਵਿੱਚ ਹੀ ਪਟਾਕਿਆਂ ਦੀ ਫੈਕਟਰੀ ਸੀ, ਤਾਂ ਕਾਫੀ ਸਮੇਂ ਤੋਂ ਘਰ ਦੇ ਵਿੱਚ ਹੀ ਪਟਾਕੇ ਜਿਹੜੇ ਨੇ ਉਹ ਰੱਖੇ ਜਾਂਦੇ ਸੀ, ਤੇ ਜਦ blast ਹੋ ਜਾਂਦਾ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਪੰਜ ਕਿਲੋਮੀਟਰ ਦੇ ਅੰਦਰਲੇ ਦਾਇਰੇ ਦੇ ਨੇੜੇ ਨੇੜੇ ਜਿਹੜੇ ਘਰ ਨੇ ਉਹਨਾਂ ਦੀਆਂ ਦੀਵਾਰਾਂ, ਜੇ ਕੰਧਾਂ ਦੀਆਂ ਗੱਲ ਕੀਤੀ ਜਾਵੇ ਤਾਂ ਕੰਬ ਗਈਆਂ ਨੇ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇੱਕ ਮਾਸੂਮ ਬੱਚਾ ਜਿਸ ਦੇ ਚੌਦਾਂ ਸਾਲ ਉਮਰ ਹੈ, ਉਸ ਦੀ ਮੌਤ ਹੋ ਜਾਣ ਦੀ ਵੀ ਦੁਖਦਾਈ ਖਬਰ ਸਾਹਮਣੇ ਆਈ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ Live Bharat ਤੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਐਡਾ ਵੱਡਾ ਧਮਾਕਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਧਮਾਕੇ ਦੀ ਗੱਲ ਕੀਤੀ ਜਾਵੇ ਤਾਂ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਅੰਦਰ ਹੀ ਫੈਕਟਰੀ ਪਟਾਕਿਆਂ ਦੀ ਚਲਾਈ ਜਾਂਦੀ ਸੀ ਤੇ ਪਟਾਕਿਆਂ ਦੀ ਫੈਕਟਰੀ ਦੇ ਵਿੱਚ ਇਹ ਬਹੁਤ ਵੱਡਾ ਧਮਾਕਾ ਹੋਇਆ ਹੈ। ਡਾਬਾ ਬਾਲੀ ਦੇ ਵਿੱਚ ਜਿਹੜਾ ਧਮਾਕਾ ਇਹ ਹੋਇਆ ਹੈ, ਦੱਸਿਆ ਜਾ ਰਿਹਾ ਜਗ੍ਹਾ ਤੋਂ ਅੰਦਾਜ਼ੀ ਹੈ ਕਿ ਡਾਬਾ ਬਾਲੀ ਹੈ। ਲਾਈਵ ਤਸਵੀਰਾਂ ਤੁਸੀਂ ਵੇਖ ਸਕਦੇ ਹੋ। Live Bharat ਤੇ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦਾ ਫੈਕਟਰੀ ਦੇ ਵਿੱਚ, ਪਟਾਕਿਆਂ ਦੀ ਫੈਕਟਰੀ ਦੇ ਵਿੱਚ ਜਦ ਧਮਾਕਾ ਹੋ ਜਾਂਦਾ ਹੈ ਤਾਂ ਪੰਜ ਕਿਲੋਮੀਟਰ ਦੇ ਦੌਰਾਨ ਜਿੰਨੇ ਵੀ ਘਰ ਦੀਆਂ ਕੰਧਾਂ ਵੀ ਕੰਬਣ ਤੱਕ ਤੇ ਪਹੁੰਚ ਗਈਆਂ। ਐਡਾ ਵੱਡਾ ਪਟਾਕਿਆਂ ਦੀ ਫੈਕਟਰੀ ਦੇ ਵਿੱਚ ਧਮਾਕਾ ਹੋਇਆ ਹੈ, ਜਿਸ ਦੇ ਵਿੱਚ ਇੱਕ ਮਾਸੂਮ ਚੌਦਾਂ ਸਾਲਾਂ ਦੇ ਬੱਚੇ ਦੀ ਮੌਤ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਅੰਤ ਤੱਕ ਇਸ ਖਬਰ ਨੂੰ ਵੇਖੋ ਤੇ ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ ਕਿ ਇਸ ਖਬਰ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਕਿ ਪਿੰਡ ਤੀੜੇ ਦੇ ਵਿਖੇ ਇੱਕ ਗੈਸ ਗੈਸ ਸਿਲੰਡਰ ਫਟ ਗਿਆ ਜੀ। ਮੈਂ ਉੱਥੇ ਪੁੱਜਾ ਜੀ, ਉੱਥੇ ਪੁੱਜ ਕੇ ਪਤਾ ਕੀਤਾ ਜੀ ਤੇ ਇਹ ਜਿਹੜਾ ਹੈ ਜੀ ਕੈਟਰਿੰਗ ਵਾਲਿਆਂ ਦਾ ਇਹ ਸਟੋਰ ਸੀਗਾ ਤੇ ਜਿਹੜੇ ਮਾਲਕ ਨੇ ਉਹ ਚੰਡੀਗੜ੍ਹ ਦੇ ਨੇ, ਉਹਨਾਂ ਦਾ ਸਟੋਰ ਇੱਥੇ ਸੀ ਜੀ। ਤੇ ਪਤਾ ਕਰਨ ਤੇ ਪਿੰਡ ਵਾਲਿਆਂ ਤੋਂ ਵੀ ਪਤਾ ਕੀਤਾ, ਸਾਰਾ ਪਤਾ ਕਰਨ ਤੋਂ ਪਤਾ ਲੱਗਾ ਜੀ ਗੈਸ ਸਿਲੰਡਰ ਫਟਣ ਦੇ ਕਾਰਨ ਦੋ ਬੰਦੇ ਜਿਹੜੇ ਇੰਜਰਡ ਹੋ ਗਏ, ਇੱਕ ਦੀ ਮੌਤ ਹੋ ਗਈ ਜੀ। ਤੇ ਬਾਕੀ ਤਫਤੀਸ਼ ਚੱਲ ਰਹੀ ਹੈ, ਜਿਹੜਾ ਵੀ ਨੁਕਸਾਨ ਹੋਇਆ ਜਿੱਦ- ਜਿਸ ਤਰ੍ਹਾਂ ਵੀ ਹੋਇਆ ਉਸ ਹਿਸਾਬ ਨਾਲ ਅੱਗੇ ਫਿਰ ਕਰਾਂਗੇ ਜੀ।